ਸ਼ਲੋਕ ਮਹੱਲਾ ਪੰਜਵਾਂ। ਅੰਤਰ ਚਿੰਤਾ ਨੈਣੀ ਸੁਖੀ,
ਮਹਾਰਾਜ ਜਿਹੜੇ ਧਨੀ ਆਦਮੀ ਹੈ ਬੜੇ ਖੁਸ਼ ਦਿਸਦੇ ਹੈ, ਬੜੇ ਗੁਲਛੱਲੇ ਉਡਾਉਂਦੇ ਹੈ, ਸ਼ਰਾਬਾਂ ਪੀਂਦੇ ਹੈ, ਮੌਜਾਂ ਮਾਣਦੇ ਹੈ, ਤਮਾਸ਼ੇ ਨਾਚ ਵੇਖਦੇ ਹੈ। ਮਹਾਰਾਜ ਸਾਹਿਬ ਕਹਿਣ ਲੱਗੇ, ਭਾਈ ਇਹ ਜਿਵੇਂ ਸਤਘਰੇ ਦੇ ਸ਼ਾਹੂਕਾਰ ਨੂੰ ਦੇਖ ਕੇ ਮਰਦਾਨੇ ਨੇ ਕਿਹਾ ਸੀ ਕਿ ਮਹਾਰਾਜ ਬੜਾ ਸੁਖੀ ਹੈ। ਮਹਾਰਾਜ ਕਹਿਣ ਲੱਗੇ, ਕੌਣ ਹੈ ਸੁਖੀ ਮਰਦਾਨਿਆਂ, ਇਹਨੂੰ ਪੁੱਛ ਕੇ ਵੇਖ। ਜਦੋਂ ਸ਼ਾਹੂਕਾਰ ਨੂੰ ਪੁੱਛਿਆ ਰੋਣ ਲੱਗ ਗਿਆ, ਕਹਿੰਦਾ ਜਿਹੋ ਜਿਹਾ ਮੈਨੂੰ ਦੁੱਖ ਹੈ ਇਹੋ ਜਿਹਾ ਕਿਸੇ ਨੂੰ ਦੁੱਖ ਨਹੀਂ। ਇਉਂ ਗੁਰੂ ਮਹਾਰਾਜ ਸਾਹਿਬ ਕਹਿੰਦੇ ਨੇਤਰਾਂ ਨਾਲ ਜਿਹੜੇ ਸ਼ਾਹੂਕਾਰ ਚੰਗੇ ਚੰਗੇ ਸਰਦਾਰ ਦਿਖਦੇ ਨਾ ਤੁਹਾਨੂੰ ਵੇਖਣ ਨੂੰ, ਉਹ ਅੰਦਰੋਂ ਚਿੰਤਾ ਦੇ ਮਾਰੇ ਹੋਏ ਹੈ। ਜਿਵੇਂ ਘੁਣੇ ਦੀ ਖਾਧੀ ਲੱਕੜੀ ਹੁੰਦੀ, ਪੋਲੀ ਹੁੰਦੀ ਹੈ, ਉੱਤੋਂ ਛਿੱਲ ਬਣੀ ਦਿਸਦੀ ਹੈ, ਵਿੱਚੋਂ ਆਟਾ ਬਣੀ ਹੁੰਦੀ ਹੈ, ਐ ਅੰਦਰ ਚਿੰਤਾ ਦੇ ਮਾਰੇ ਹੋਏ ਹੈ। ਅੱਖਾਂ ਨਾਲ ਤੁਹਾਨੂੰ ਭਾਈ ਸੁਖੀ ਦਿਸ ਰਹੇ ਹਨ ਉਹ।
ਮੂਲ ਨਾ ਉਤਰੈ ਭੁੱਖ।
ਆਖੇ ਜੀ ਪਦਾਰਥ ਤਾਂ ਬਹੁਤ ਆ ਉਹਨਾਂ ਕੋਲੇ। ਮਹਾਰਾਜ ਕਹਿੰਦੇ ਜਿੰਨੇ ਪਦਾਰਥ ਆ ਇੰਨੇ ਜੇ ਹੋਰ ਵੀ ਹੋ ਜਾਣ ਫੇਰ ਵੀ ਮੂਲ ਉਕਾ ਭੁੱਖ ਨਹੀਂ ਉਹਨਾਂ ਦੀ ਮਿਟਦੀ। ਆਸ਼ਾ ਬਣੀ ਰਹਿੰਦੀ ਵੀ ਹੋਰ ਹੋ ਜਾਣ, ਹੋਰ ਹੋ ਜਾਣ ਪਦਾਰਥ। ਪਹਿਲਾਂ ਨੂੰ ਜਮ੍ਹਾਂ ਕਰੀ ਜਾਂਦੇ ਆ, ਖਰਚਦੇ ਨਹੀਂ ਤੇ ਹੋਰ ਚਾਹੁੰਦੇ ਹਨ ਪਦਾਰਥ। ਆਸ਼ਾ ਨਹੀਂ ਉਹਨਾਂ ਦੀ ਕੋਈ ਉਤਰਦੀ ਹੈ।
ਨਾਨਕ ਸੱਚੇ ਨਾਮ ਬਿਨ
ਸਤਿਗੁਰੂ ਜੀ ਕਹਿੰਦੇ ਨੇ ਸੱਚੇ ਪਾਤਸ਼ਾਹ ਦਾ ਭਾਈ ਨਾਮ ਜਪੇ ਤੋਂ ਬਗੈਰ
ਕਿਸੈ ਨਾ ਲੱਥੋ ਦੁੱਖ।
ਕਿਸੇ ਦਾ ਜੰਮਣ ਮਰਨ ਦਾ ਦੁੱਖ, ਤ੍ਰਿਸ਼ਨਾ ਦਾ ਦੁੱਖ, ਕਲੇਸ਼ ਵਿਕਾਰਾਂ ਦਾ ਨਹੀਂ ਦੁੱਖ ਲਿਆ, ਇਹ ਤਾਂ ਨਾਮ ਨਾਲ ਹੀ ਲਹਿੰਦਾ ਜਿਸ ਕਿਸੇ ਦਾ ਗੁਰੂ ਸਾਹਿਬ ਜੀ ਫਰਮਾਉਂਦੇ ਹਨ।
ਮਹੱਲਾ ਪੰਜਵਾਂ। ਮੁਠੜੇ ਸੇਈ ਸਾਥ,
ਉਹ ਸਾਧ ਸੰਗਤ ਜੀ ਸਾਥਾਂ ਦੇ ਸਾਥ ਮੁਠੜੇ ਲੁੱਟੇ ਗਏ ਹਨਗੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਲੁੱਟ ਲਏ। ਸਾਥ ਊਠਾਂ ਦੇ ਕਾਫਲਿਆਂ ਦਾ ਨਾਂ ਹੁੰਦਾ ਹੈ। ਇਸੇ ਪ੍ਰਕਾਰ ਜਿਹੜੇ ਊਠਾਂ ਦੇ ਕਾਫਲੇ ਨੇ ਦੇਹਾਂ ਸੂਖਮ ਸਥੂਲ ਕਾਰਨ ਇਹ ਦੇਹਾਂ ਦੇ ਪੂਰਾਂ ਦੇ ਪੂਰ ਲੁੱਟੇ ਗਏ ਕਾਮ ਕ੍ਰੋਧ ਆਦਿਕ ਠੱਗਾਂ ਕਰਕੇ।
ਜਿਨੀ ਸੱਚ ਨਾ ਲੱਦਿਆ,
ਜਿਨ੍ਹਾਂ ਨੂੰ ਸੱਚੇ ਨਾਮ ਨੂੰ ਆਪਣੇ ਅੰਤःਕਰਨ ਦੇ ਰੂਪੀ ਗੱਡੇ 'ਚ ਲੱਦਿਆ ਨਹੀਂ ਹੈ, ਹੋਰ ਹੀ ਕੂੜਾ ਹੀ ਝੂਠ ਆਦਿਕ ਅੰਦਰ ਲੱਦੀ ਬੈਠੇ ਹਨ।
ਨਾਨਕ ਸੇ ਸਾਵਾਸ।
ਉਹਨਾਂ ਦੇ ਤਾਈਂ ਮਹਾਰਾਜ ਕਹਿੰਦੇ ਸੇ ਉਹ ਪੁਰਖ ਤਿੰਨਾਂ ਲੋਕਾਂ 'ਚ ਸਾਵਾਹ ਧੰਨਤਾ ਦੇ ਯੋਗ ਹਨ,
ਜਿਨੀ ਗੁਰ ਮਿਲ ਇੱਕ ਪਛਾਣਿਆ।
ਜਿਨ੍ਹਾਂ ਨੇ ਸਤਿਗੁਰਾਂ ਦੇ ਨਾਲ ਮਿਲ ਕੇ ਅਦਵੈਤ ਰੂਪ ਪਰਮੇਸ਼ਰ ਦੀ ਪਛਾਣ ਕਰ ਲਈ ਹੈ।
ਪੌੜੀ ਜਿੱਥੈ ਬੈਸਨ ਸਾਧ ਜਨ,
ਮਹਾਰਾਜ ਦੇ ਜਿਹੜੇ ਸੰਤ ਭਗਤ ਜਨ ਹਨ, ਜਿਸ ਜਗ੍ਹਾ 'ਚ ਵੀ ਉਹ ਬੈਠਦੇ ਹਨ ਉਹ ਥਾਂ ਸੋਭਨੀਕ ਹੁੰਦਾ ਹੈ।
ਸੋ ਥਾਨ ਸੁਹੰਦਾ।
ਗਰਮ ਨਾ ਹੋਵੇ, ਠੰਡੀ ਕਰ ਲਓ।
ਹੋਏ ਸੇਵਨ ਸਮਰਿਥ ਆਪਣਾ।
ਉਹ ਸੇਵਨ ਕਰਦੇ ਹਨ ਸਰਬ ਕਲਾ ਸਮਰੱਥ ਆਪਣੇ ਪਰਮੇਸ਼ਰ ਨੂੰ ਅਨੰਦ ਸਾਹਿਬ ਦਾ ਪਾਠ ਕਰ ਲਓ, ਨਹੀਂ ਕੀਤਾ ਤਾਂ।
ਹੋਏ ਸੇਵਨ ਸਮਰਥ ਆਪਣਾ,
ਸਰਬ ਕਲਾ ਸਮਰੱਥ ਪਰਮੇਸ਼ਰ ਜੋ ਹੈ ਆਪਣਾ ਪਿਆਰਾ, ਉਹਦਾ ਸੇਵਨ ਕਰਦੇ, ਅਰਦਾਸ ਕਰਨੀ ਭਾਈ ਸਾਹਿਬ।
ਬਿਨਸੈ ਸਭ ਮੰਦਾ।
ਸਾਰਾ ਮੰਦਾ ਸੁਭਾਅ ਦਾ ਨਾਸ ਹੋ ਜਾਂਦਾ ਹੈ। ਜੋ ਕੋਈ ਮੰਦਾ ਸੰਕਲਪ ਲੈ ਕੇ ਆਉਂਦਾ ਉਹਦਾ ਵੀ ਸਭ ਨਾਸ ਹੋ ਜਾਂਦਾ। ਐਸੀ ਸੰਗਤ ਹੈ।
ਪਤਿਤ ਉਧਾਰਨ ਪਾਰ ਬ੍ਰਹਮ,
ਪਰਮੇਸ਼ਰ ਦਾ ਆਧਾਰ ਕਰਨ ਵਾਲਾ ਹੈ, ਪਾਪਾਂ ਪੁੰਨਾਂ ਤੋਂ ਪਾਰ ਹੈ, ਬ੍ਰਹਮ ਵਿਆਪਕ ਹੈ।
ਸੰਤ ਵੇਦ ਕਹੰਦਾ।
ਇਸ ਗੱਲ ਦੇ ਅਗਾਹ ਕੌਣ? ਸੰਤ ਮਹਾਤਮਾ ਤੱਤ ਵੇਤੇ। ਵੇਦ ਵੀ ਇਸ ਗੱਲ ਨੂੰ ਕਹਿੰਦਾ ਹੈ, ਅਗਾਹ ਹਨ ਮਹਾਤਮਾ ਜੀਵਨ ਮੁਕਤ ਜਿਹੜੇ ਹਨ ਉਹ ਅਗਾਹੀ ਦਿੰਦੇ ਹੈ, ਤੇ ਵੇਦ ਵੀ ਉਸ ਦੇ ਤਾਈਂ ਕਹਿ ਰਿਹਾ ਹੈ।
ਭਗਤ ਵਛਲ ਤੇਰਾ ਬਿਰਦ ਹੈ,
ਇਹ ਮਹਾਰਾਜ ਭਗਤਾਂ ਦੇ ਨਾਲ ਵਛਲ ਪਿਆਰ ਕਰਨਾ ਇਹ ਆਪਦਾ ਬਿਰਦ ਪਰਨ ਹੈ।
ਜੁਗ ਜੁਗ ਵਰਤੰਦਾ।
ਜੁਗਾਂ ਜੁਗਾਂ ਚ ਅੰਤਰਜਾਮੀ ਵਰਤਦਾ ਆਇਆ ਹੈ। ਸਤਯੁਗ ਦੇ ਵਿੱਚ ਵੇਖ ਲਓ, ਹਰ ਜੁਗ ਜੁਗ ਭਗਤੋਂ ਪਾਇਆ ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਖ ਦੁਸ਼ਟਰ ਮਾਰਿਆ ਪ੍ਰਹਿਲਾਦ ਤਰਾਇਆ। ਕਿਉਂ ਜੁਗਾਂ ਜੁਗਾਂ ਚ ਆਪਦਾ ਤ੍ਰੇਤੇ ਚ ਭਿਖਣ ਨੂੰ ਰਾਜ ਦਿੱਤਾ, ਰਾਵਣ ਨੂੰ ਮਾਰਿਆ। ਇਸੇ ਪ੍ਰਕਾਰ ਦੁਆਪਰ ਵਿੱਚ ਉਗਰਸੈਨ ਨੂੰ ਰਾਜ ਦਿੱਤਾ, ਕੰਸ ਨੂੰ ਮਾਰਿਆ। ਕਲਯੁਗ ਵਿੱਚ ਖਾਲਸੇ ਨੂੰ ਬਖਸ਼ੀਸ਼ ਕੀਤੀ ਮਹਾਰਾਜ ਸਾਹਿਬ ਜੀ ਨੇ, ਔਰੰਗਜ਼ੇਬ ਜ਼ਾਲਮ ਨੂੰ ਜਫਰਨਾਮੇ ਨਾਲ ਖਤਮ ਕੀਤਾ। ਇਹ ਜੁਗਾਂ ਜੁਗਾਂ 'ਚ ਵਰਤਦਾ ਹੈ।
ਨਾਨਕ ਜਾਚੈ ਏਕ ਨਾਮ,
ਹੇ ਸੱਚੇ ਪਾਤਸ਼ਾਹ, ਇੱਕ ਆਪ ਦੇ ਨਾਮ ਨੂੰ ਜਾਚਦੇ ਮੰਗਦੇ ਹਾਂ।
ਮਨ ਤਨ ਭਾਵੰਦਾ।
ਸਾਡੇ ਮਨ 'ਚ ਵੀ ਤੇ ਧਨ 'ਚ ਆਪਦਾ ਨਾਮ ਤਨ 'ਚ ਭਾਉਂਦਾ ਹੈ ਜੀ, ਅੱਛਾ ਲੱਗਦਾ ਹੈ।
ਸ਼ਲੋਕ ਮਹੱਲਾ ਪੰਜਵਾ। ਚਿੜੀ ਚੁਹਕੀ ਪਹੁ ਫੁਟੀ,
ਸਾਧ ਸੰਗਤ ਜੀ, ਜਦੋਂ ਪੈ ਫਾੜਦੀ ਹੈ ਚਿੜੀ ਚੂਕਦੀ, ਲੰਮੀ ਜਿਹੀ ਚਿੜੀ ਹੁੰਦੀ ਹੈ ਕਾਲੀ ਜੀ, ਉਹ ਚਿੜੀ ਉਦੋਂ ਚੂਕਦੀ ਜੋ ਪੈ ਫਾਟੇ ਹੁੰਦੀ ਹੈ।
ਵਗਨ ਬਹੁਤ ਤਰੰਗ।
ਉਸ ਵੇਲੇ ਚਿੜੀ ਚੂਕਦੀ ਦੇ ਨਾਲ ਜਿੰਨੇ ਲੋਕ ਕੋਈ ਸੁੱਤੇ ਪਏ ਉੱਠਦੇ ਆ, ਅੱਖਾਂ ਮਲਦੇ ਆ, ਕੋਈ ਕੁਝ ਕਰਦਾ, ਕੋਈ ਕੁਝ, ਕੋਈ ਹਲ ਵਾਹੁਣ ਵਾਸਤੇ, ਕੋਈ ਗੁਡਾਈ ਕਰਨ ਵਾਸਤੇ, ਕੋਈ ਬੀਜਣ ਵਾਸਤੇ, ਬਾਹਲੀਆਂ ਲਹਿਰਾਂ ਵਗਦੀਆਂ ਪੁਰਖਾਂ ਦੇ ਅੰਦਰ। ਚਿੜੀ ਚੂਕਦੀ ਅਨੁਸਾਰ ਕੋਈ ਭੱਜਦੇ ਕਿਧਰੇ ਨੂੰ, ਕੋਈ ਚਾਹ ਪੀਂਦਾ, ਕੋਈ ਕੁਛ ਕਰਦਾ, ਕਿਉਂ ਬਾਹਲੀਆਂ ਲਹਿਰਾਂ 'ਚ ਤੁਰੇ ਫਿਰਦੇ ਹਨ।
ਅਚਰਜ ਰੂਪ ਸੰਤਨ ਰਚੇ,
ਜਿਹੜੇ ਸੰਤ ਮਹਾਤਮਾ ਉਸ ਵੇਲੇ ਵੀ ਉਹ ਨਹੀਂ ਸੰਕਲਪਾਂ ਦੇ ਵਿੱਚ ਰੁੜਦੇ, ਉਹ ਅਚਰਜ ਨੂੰ ਵਾਹਿਗੁਰੂ ਦੇ ਵਿੱਚ ਰਚੇ ਰਹਿੰਦੇ ਹਨ ਸੰਤ ਭਗਤ।
ਨਾਨਕ ਨਾਮਹਿ ਰੰਗ।
ਉਹਨਾਂ ਨੂੰ ਨਾਮ ਦਾ ਰੰਗ ਚੜ੍ਹਿਆ ਹੁੰਦਾ। ਉਸ ਵੇਲੇ ਚਿੜੀ ਦੇ ਚੂਕਣ ਵੇਲੇ, ਪੈ ਫਟਣ ਵੇਲੇ ਵੀ ਵਾਹਿਗੁਰੂ ਦੇ ਪ੍ਰੇਮ ਰੰਗ 'ਚ ਹੀ ਸੰਤ ਰਚੇ ਰਹਿੰਦੇ ਆ ਅਚਰਜ ਰੂਪ ਵਿੱਚ। ਉਹ ਹੋਰ ਕਿਸੇ ਪਾਸੇ ਨਹੀਂ ਆਪਦੇ ਚਿੱਤ ਨੂੰ ਜੋੜਦੇ ਹਨ, ਇਸ ਤਰ੍ਹਾਂ ਜੁੜੇ ਹੁੰਦੇ ਹਨ। ਇਸੇ ਪ੍ਰਕਾਰ
ਚਿੜੀ ਚੁਹਕੀ ਪਹੁ ਫੁਟੀ,
ਚਿੜੀ ਚੁਹਕੀ ਪਹੁ ਫੁੱਟੀ, ਜਿਸ ਵੇਲੇ ਸਾਧ ਸੰਗਤ ਜੀ ਇਹ ਜਿਹੜੀ ਸਾਡੀ ਜਿੰਦ ਹੈ, ਇਹ ਉਸ ਵੇਲੇ ਚੂਕੇਗੀ, ਚਿੜੀ ਜਿੰਦ ਰੂਪੀ ਚਿੜੀ ਚੂਕੇਗੀ ਜਦੋਂ ਸਾਧ ਸੰਗਤ ਜੀ ਮਿਰਤੂ ਰੂਪੀ ਪਹੁ ਫੁੱਟ ਪਈ ਨਾ, ਜਦੋਂ ਮੌਤ ਰੂਪੀ ਪਹੁ ਫੁੱਟ ਪਈ, ਦਿਨ ਚੜ੍ਹਨ ਲੱਗਾ ਕਾਲ ਦਾ, ਉਦੋਂ ਇਹ ਜਿੰਦ ਚੂਕੇਗੀ, ਚਾਂਗਾ ਮਾਰੇਗੀ ਕਿ ਬੋੜੀ ਮੈਂ ਮਰ ਚੱਲਿਆ, ਮੇਰੀ ਕੋਈ ਰੱਖਿਆ ਕਰ ਲੋ।
ਵਗਨ ਬਹੁਤ ਤਰੰਗ।
ਫੇਰ ਭਾਈ ਜਿਹੇ ਜਿਹੇ ਫੁਰਨੇ ਹੈ ਉਹਦੇ ਅਨੁਸਾਰ ਵਾਸ਼ਨਾ ਨਾਲ ਬਹੁਤੇ ਤਰੰਗ ਫੁਰਨਿਆਂ ਨਾਲ ਵਗ ਜਾਣਗੇ ਲੋਕ, ਉਹ ਚਲੇ ਜਾਣਗੇ ਜਿੱਧਰ ਕਿਸੇ ਦਾ ਫੁਰਨਾ ਹੈ ਉਧਰ ਵਾਸ਼ਨਾ ਦੇ ਬੱਧੇ ਜੂਨਾਂ 'ਚ ਤੁਰ ਜਾਣਗੇ। ਇਹ ਹਾਲਤ ਹੋਵੇਗੀ ਅੰਤ ਨੂੰ।
ਅਚਰਜ ਰੂਪ ਸੰਤਨ ਰਚੇ।
ਸੰਤ ਮਹਾਤਮਾ ਮੌਤ ਆਈ ਤੋਂ ਵੀ ਅਚਰਜ ਰੂਪ ਵਿੱਚ ਹੀ ਰਚੇ ਰਹਿਣਗੇ।
ਨਾਨਕ ਨਾਮਹਿ ਰੰਗ।
ਸਤਿਗੁਰੂ ਸਾਹਿਬ ਜੀ ਕਹਿੰਦੇ ਇਸ ਪ੍ਰਕਾਰ ਨਾਮ ਦਾ ਰੰਗ ਉਹਨਾਂ ਨੂੰ ਚੜ੍ਹਿਆ ਹੋਵੇਗਾ, ਕਦੇ ਨਾਮ ਦਾ ਰੰਗ ਨਹੀਂ ਉਹਨਾਂ ਦੇ ਉਤਰਨਾ, ਇਸ ਪ੍ਰਕਾਰ ਦੀ ਹਾਲਤ ਹੋਵੇਗੀ। ਫੇਰ ਇਹੋ ਪੜੋ,
ਚਿੜੀ ਚੁਹਕੀ ਪਹੁ ਫੁਟੀ।
ਜਦੋਂ ਸਾਧ ਸੰਗਤ ਜੀ ਚਿੜੀ ਜਿਹੜੀ ਬਿਰਤੀ ਹੈ, ਜਿਨ੍ਹਾਂ ਦੀ ਹਰ ਵਕਤ ਭਗਤੀ ਦੇ ਵਿੱਚ ਚੂਕਦੀ ਰਹਿੰਦੀ ਹੈ, ਉਹਨਾਂ ਦੀ ਅਵਿਦਿਆ ਰੂਪੀ ਪੈ ਫਟ ਜਾਂਦੀ ਹੈ, ਅਵਿਦਿਆ ਮਿਟ ਜਾਂਦੀ ਹੈ।
ਵਗਨ ਬਹੁਤ ਤਰੰਗ।
ਜਿਹੜੇ ਬਹੁਤ ਸਾਰੇ ਤਰੰਗ ਫੁਰਨੇ ਹੈ ਉਹ ਵੀ ਵਗ ਜਾਂਦੇ ਹੈ, ਜਿੰਨੇ ਸੰਕਲਪ ਕਲਪ ਹੈ ਉਹ ਵੀ ਮਿਟ ਜਾਂਦੇ ਹਨ। ਤਗੜਾ ਰਿਹਾ ਕਰ ਬੰਗਾਲੀਆ, ਇੱਥੇ ਬੈਠ ਕੇ ਸੌਣਾ, ਇਹ ਬੰਗਾਲੀ ਕੀ ਕਰਦਾ ਇੱਥੇ ਸੌਣਾ ਬੈਠ, katha ਸੁਣਨ ਲੱਗਾ ਚੰਗਾ, ਚਲੋ ਲਿਖਿਆ ਕਿ ਬੰਗਾਲੀ ਤੁਹਾਡਾ ਕੋਈ ਨਹੀਂ ਖਾਵਾਂਗਾ।
ਅਚਰਜ ਰੂਪ ਸੰਤਨ ਰਚੇ।
ਅਚਰਜ ਰੂਪ ਸੰਤ ਮਹਾਤਮਾ ਜਦੋਂ ਅਵਿਦਿਆ ਰੂਪੀ ਪੈ ਫਾੜ ਜਾਂਦੀ ਹੈ, ਪ੍ਰੇਮ ਦੇ ਨਾਲ ਚੂਕਦੀ ਰਹਿੰਦੀ ਹੈ ਬਿਰਤੀ, ਉਹ ਅਚਰਜ ਸਰੂਪ ਚ ਰਚੇ ਰਹਿੰਦੇ ਹਨ।
ਨਾਨਕ ਨਾਮਹਿ ਰੰਗ।
ਇਹ ਨਾਮ ਦੇ ਰੰਗ ਦਾ ਪ੍ਰਤਾਪ ਹੈ, ਮਹਾਰਾਜ ਕਹਿੰਦੇ ਉਹਨਾਂ ਸੰਤਾਂ ਨੂੰ। ਇਸੇ ਪ੍ਰਕਾਰ ਸਾਧ ਸੰਗਤ ਜੀ ਚਿੜੀ ਚੂਹਕੀ ਪਹੁ ਫੁੱਟੀ ਵਗਨ ਬਹੁਤ ਰੰਗ। ਜਿਹੜੀ ਚਿੜੀ ਸੀ ਤ੍ਰਿਸ਼ਨਾ ਸਾਧ ਸੰਗਤ ਜੀ, ਇਹ ਚੂਕੀ ਚੱਕੀ ਗਈ ਅਤੇ ਉਹਨਾਂ ਦੀ ਅਗਿਆਨ ਰੂਪੀ ਪੈ ਫਟ ਗਈ ਹੈ ਤੇ ਵਗਨ ਬਹੁਤ ਤਰੰਗ ਜਿਹੜੇ ਤਿੰਨਾਂ ਗੁਣਾਂ ਦੇ ਫੁਰਨੇ ਸੀ, ਰਾਜਸੀ, ਤਾਮਸੀ, ਸਾਤਵਿਕੀ, ਇਹ ਵੀ ਵਗ ਗਏ ਹੈ। ਅਚਰਜ ਰੂਪ ਜੋ ਬ੍ਰਹਮ ਹੈ, ਸੰਤ ਜਨ ਉਸ ਵਿੱਚ ਰਚੇ ਹੋਏ ਹੈ। ਨਾਨਕ ਨਾਮੈ ਰੰਗ, ਉਹਨਾਂ ਨੂੰ ਨਾਮ ਦਾ ਰੰਗ ਚੜਿਆ ਰਹਿੰਦਾ ਹੈ, ਐਸਾ ਆਨੰਦ ਉਹਨਾਂ ਨੂੰ ਪ੍ਰਾਪਤ ਹੋਇਆ ਹੈ। ਇਸੇ ਪ੍ਰਕਾਰ ਚਿੜੀ ਚੁਹਕੀ ਪਹੁ ਫੁੱਟੀ, ਚਿੜੀ ਜਿਹੜੀ ਬਿਰਤੀ ਸੀ ਇਹ ਹਰ ਵਕਤ ਚੂਕਦੀ ਰਹਿੰਦੀ ਸੀ। ਜਦੋਂ ਸਾਧ ਸੰਗਤ ਜੀ ਜੀਵਨ ਮੁਕਤੀ ਦੇ ਆਨੰਦ ਵਿੱਚ ਉਹਨਾਂ ਦੇ ਮਿੱਥਿਆ ਦ੍ਰਿਸ਼ਟੀ ਨੂੰ ਪੈ ਫੁੱਟ ਗਈ, ਮਿਟ ਗਈ ਮਿੱਥਿਆ ਦ੍ਰਿਸ਼ਟੀ, ਉਸ ਵੇਲੇ ਵਗਨ ਬਹੁਤ ਤਰੰਗ। ਇਹ ਜਿਹੜਾ ਸਾਰਾ ਸੰਸਾਰ ਹੈ ਇਹ ਤਰੰਗ ਦੀ ਨਿਆਈ ਹੈ ਅਤੇ ਲਹਿਰ ਦੀ ਨਿਆਈ ਹੈ। ਬ੍ਰਹਮ ਰੂਪੀ ਦਰਿਆ ਵਿੱਚ ਇਹ ਸੰਸਾਰ ਰੂਪੀ ਬਹੁਤ ਸਾਰੇ ਤਰੰਗ ਲਹਿਰਾਂ ਵਗਦੀਆਂ ਹਨ, ਉਹਨਾਂ ਦੇ ਵਗ ਜਾਂਦੇ ਮਿਟ ਜਾਂਦੇ ਹਨ ਸੰਸਾਰੀ ਲਹਿਰਾਂ ਸਾਰੀਆਂ।
ਨਾ ਅਚਰਜ ਰੂਪ ਸੰਤਨ ਰਚੇ।
ਉਸ ਚਰਨ ਰੂਪ ਜੋ ਬ੍ਰਹਮ ਹੈ ਉਸ ਵਿੱਚ ਸੰਤ ਮਹਾਤਮਾ ਹਰ ਵਕਤ ਰਚੇ ਰਹਿੰਦੇ ਹਨ।
ਨਾਨਕ ਨਾਮਹਿ ਰੰਗ।
ਐਸਾ ਨਾਮ ਦਾ ਰੰਗ ਉਹਨਾਂ ਨੂੰ ਚੜ੍ਹਿਆ ਰਹਿੰਦਾ, ਗਰੀਬ ਨਵਾਜ ਫਰਮਾਉਂਦੇ ਹਨ।
ਮਹੱਲਾ ਪੰਜਵਾ। ਘਰ ਮੰਦਰ ਖੁਸ਼ੀਆ ਤਹੀ,
ਉਹਨਾਂ ਘਰਾਂ ਕੱਚਿਆਂ ਵਿੱਚ, ਉਹਨਾਂ ਮੰਦਿਰ ਪੱਕਿਆਂ ਵਿੱਚ ਉੱਥੇ ਖੁਸ਼ੀਆਂ ਹਨ। ਮਹਾਰਾਜ ਕਹਿੰਦੇ ਹਨ,
ਜਹ ਤੂੰ ਆਵਹਿ ਚਿੱਤ।
ਜਿੱਥੇ ਕੱਚਿਆਂ ਘਰਾਂ 'ਚ ਭਲੀ ਸੁਹਾਵੀ ਛਾਪਰੀ ਜਾਵੈਂ ਗੁਣ ਗਾਏ, ਜਾਂ ਪੱਕਿਆਂ ਵਿੱਚ ਸੋ ਹਰ ਜਪੇ ਹਰ ਮੰਦਰ ਸਾਜਿਆ, ਉੱਥੇ ਖੁਸ਼ੀਆਂ ਹਨ ਜਿੱਥੇ ਮਹਾਰਾਜ ਆਪ ਚੇਤੇ ਆਉਂਦੇ ਹੋ।
ਦੁਨੀਆ ਕੀਆ ਵਡਿਆਈਆ,
ਉਹਨਾਂ ਦੇ ਘਰ ਕੱਚੇ ਭਾਵੇਂ ਸਰੀਰ ਕਮਜ਼ੋਰ ਹਨ, ਗਰੀਬ ਹਨ, ਮੰਦਰ ਪੱਕੇ ਭਾਵੇਂ ਸਾਧਨਾ ਕਰਕੇ ਪਰਪੱਕ ਸਰੀਰ ਬਣੇ ਹੋਏ ਹਨ ਉਹਨਾਂ ਦੇ, ਉਹਨਾਂ ਦੇ ਹਿਰਦਿਆਂ 'ਚ ਖੁਸ਼ੀਆਂ ਹਨ। ਘਰ ਸਰੀਰ 'ਚ ਮੰਦਰ ਅੰਦਰ ਅੰਤଃਕਰਨ ਦੇ ਉਹਨਾਂ ਦੇ ਖੁਸ਼ੀਆਂ ਹਨਗੀਆਂ। ਮੰਦਰ ਅਧਿਸ਼ਟਾਨ ਨੂੰ ਪਾ ਕੇ ਘਰ ਹਿਰਦੇ 'ਚ ਉਹਨਾਂ ਨੂੰ ਖੁਸ਼ੀਆਂ ਹਨ।
ਜਹ ਤੂੰ ਆਵਹਿ ਚਿੱਤ।
ਜਿੱਥੇ ਮਹਾਰਾਜ ਆਪ ਚੇਤੇ ਆਉਣੇ ਇਹ ਅੰਤਰਯਾਮੀ,
ਦੁਨੀਆ ਕੀਆ ਵਡਿਆਈਆ,
ਜਿਹੜੀਆਂ ਦੁਨੀਆ ਦੀਆਂ ਵਡਿਆਈਆਂ ਹਨ, ਇਹ ਸਤਿਗੁਰੂ ਜੀ ਸਾਹਿਬ ਕਹਿੰਦੇ ਸਾਰੀਆਂ ਖੋਟੀ ਮਿੱਤਰਤਾ ਹੈ, ਇਹ ਦੁੱਖਦਾਇਕ ਹਨਗੀਆਂ।
ਨਾਨਕ ਸਭ ਕੁਮਿਤ। ਪੌੜੀ। ਹਰ ਧਨ ਸੱਚੀ ਰਾਸ ਹੈ,
ਹੇ ਭਾਈ, ਹਰੀ ਦਾ ਨਾਮ ਧਨ ਸੱਚੀ ਅਸਲ 'ਚ ਰਾਸ ਪੂੰਜੀ ਹੈ।
ਕਿਨੈ ਵਿਰਲੇ ਜਾਤਾ।
ਕਿਸੇ ਕਿਸੇ ਬਿਰਲੇ ਗੁਰਮੁਖਾਂ ਨੇ ਇਸ ਗੱਲ ਨੂੰ ਜਾਣਿਆ ਹੈ।
ਤਿਸੈ ਪ੍ਰਾਪਤ ਭਾਇ ਰਹੋ,
ਇਹ ਭਰਾ ਭਾਇਰੋ ਮਾਝੇ ਦੀ ਬੋਲੀ ਹੈ, ਇਹ ਭਰਾਵੋ, ਉਹਨਾਂ ਨੂੰ ਇਹ ਪ੍ਰਾਪਤ ਹੁੰਦਾ ਹੈ। ਭਾਇਰੋ ਇਕੱਠਾ ਭਰਾਈਆਂ ਭਾਈਆਂ ਦਾ ਨਾਮ ਹੈ। ਭਾਈ ਪ੍ਰੇਮ ਵਿੱਚ ਰਹੋ, ਉਸ ਨੂੰ ਇਹ ਪ੍ਰਾਪਤ ਹੁੰਦਾ ਹੈ ਜਿਹਨੂੰ ਕਰਮਾਂ ਅਨੁਸਾਰ ਫਲ ਪ੍ਰਦਾਤਾ ਪਰਮੇਸ਼ਰ ਦੇ ਦਿੰਦਾ ਹੈ।
ਜਿਸ ਦੇ ਵਿਧਾਤਾ। ਮਨ ਤਨ ਭੀਤਰ ਮੌਲਿਆ,
ਜਿਹੜਾ ਮਨ ਕਰਕੇ ਤਨ ਕਰਕੇ ਸਾਰਿਆਂ ਦੇ ਅੰਦਰ ਮੌਲਿਆ ਪ੍ਰਫੁੱਲਤ ਹੋਇਆ ਹੋਇਆ ਹੈ ਪਰਮੇਸ਼ਰ, ਉਹ ਹਰੀ ਦੇ ਰੰਗ ਵਿੱਚ ਜਨ ਭਗਤ ਰੰਗਿਆ ਰਹਿੰਦਾ ਹਰ ਵਕਤ।
ਹਰ ਰੰਗ ਜਨ ਰਾਤਾ।
ਤਗੜਾ ਰਿਹਾ ਕਰ ਖੇਮ ਸਿਆਂ, ਤੇਰਾ ਟੇਪ 'ਚ ਨਾਂ ਆ ਗਿਆ, ਵੇਖ ਲਾ।
ਸਾਧ ਸੰਗ ਗੁਣ ਗਾਇਆ,
ਸਾਧ ਸੰਗਤ ਮਿਲ ਕੇ ਜਿਨ੍ਹਾਂ ਨੇ ਪਰਮੇਸ਼ਰ ਦੇ ਗੁਣਾਂ ਨੂੰ ਗਾਇਆ ਹੈ, ਸਾਰਿਆਂ ਦੁੱਖਾਂ ਨੂੰ ਖਾਤਾ ਨਾ ਟੋਏ 'ਚ ਪਾਤਾ ਹੈ, ਸਾਰਿਆਂ ਦੁੱਖਾਂ ਨੂੰ ਖਾਤਾ ਨਾਸ ਕਰ ਦਿੱਤਾ ਹੈ ਉਹਨਾਂ ਨੇ।
ਸਭ ਦੁੱਖ ਹੈ ਖਾਤਾ। ਨਾਨਕ ਸੋਈ ਜੀਵਿਆ,
ਉਹ ਪੁਰਖ ਮਹਾਰਾਜ ਕਹਿੰਦੇ ਜੀਵਨ ਮੁਕਤ ਹੈ, ਵਿਚਾਰ ਰੂਪੀ ਟੋਏ 'ਚ ਪਾਤਾ ਹੈ ਉਹਨਾਂ ਨੇ। ਨਾ
ਨਾਨਕ ਸੋਈ ਜੀਵਿਆ,
ਉਹੀ ਮਹਾਰਾਜ ਸਾਹਿਬ ਕਹਿੰਦੇ ਜਿਉਂਦਾ ਹੈ ਜਿਨ੍ਹਾਂ ਨੇ ਇੱਕ ਅਦਵੈਤ ਰੂਪ ਪਰਮੇਸ਼ਰ ਨੂੰ ਪਛਾਣ ਲਿਆ ਹੈ।
ਜਿਨ ਇੱਕ ਪਛਾਤਾ। ਸ਼ਲੋਕ ਮਹੱਲਾ ਪੰਜਵਾ। ਖਖੜੀਆ ਸੁਹਾਵੀਆ,
ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਹਰਿਮੰਦਰ ਸਾਹਿਬ ਵਿੱਚੋਂ ਅੱਗੇ ਰਾਮਸਰ ਨੂੰ gurbani ਲਿਖਾਉਣ ਵਾਸਤੇ ਜਾ ਰਹੇ ਸੀ ਦਰਸ਼ਨ ਕਰਕੇ, ਤੇ ਇੱਕ ਪ੍ਰੇਮੀ ਭੱਜ ਕੇ ਮਹਾਰਾਜ ਨੂੰ ਮਿਲ ਕੇ ਕਹਿੰਦਾ, ਮਹਾਰਾਜ ਮੈਂ ਤਾਂ ਉਪਦੇਸ਼ ਲੈਣਾ ਚਾਹੁੰਦਾ ਆਪਦੀ ਰਸਨਾ ਤੋਂ, ਕਿਰਪਾ ਕਰਕੇ ਮੈਨੂੰ ਉਪਦੇਸ਼ ਦਿਓ। ਤਾਂ ਗੁਰੂ ਮਹਾਰਾਜ ਸਾਹਿਬ ਜੀ ਇੱਕ ਅੱਕ ਖੜਾ ਸੀ, ਉਹਨੂੰ ਅੱਕ ਨੂੰ ਵੇਖ ਕਰਕੇ ਰਸਤੇ ਵਿੱਚ ਕਹਿਣ ਲੱਗੇ, ਵੇਖ ਪ੍ਰੇਮੀਆਂ ਦੇ ਅੱਕ ਵੀ ਉਪਦੇਸ਼ ਦਿੰਦਾ ਹੈ।
ਸ਼ਲੋਕ ਮਹੱਲਾ ਪੰਜਵਾ। ਖਖੜੀਆ ਸੁਹਾਵੀਆ
ਹੇ ਪ੍ਰੇਮੀਆਂ, ਵੇਖ ਖੱਖੜੀਆਂ ਜਿਹੜੀਆਂ ਅੱਕ ਦੀਆਂ, ਆਪੇ ਖੱਖੜੀਆਂ ਮਾਝੇ 'ਚ ਕਹਿੰਦੇ ਹੈ, ਖੱਖੜੀਆਂ ਆਪਾਂ ਫੁੱਟਾਂ ਨੂੰ ਕਹਿੰਦੇ ਹੈ, ਉਹ ਖੱਖੜੀਆਂ ਅੱਕਾਂ ਦੇ ਫਲਾਂ ਨੂੰ ਕਹਿੰਦੇ ਹਨ। ਸੋ ਖੱਖੜੀਆਂ ਅੱਕਾਂ ਦੇ ਫਲ ਬੜੇ ਸੋਭਨੀਕ ਹਨ।
ਲਗੜੀਆ ਅਕ ਕੰਠ,
ਇਹ ਅੱਕ ਦੇ ਕੰਠ ਦੇ ਨਾਲ ਜਿਹੜੀਆਂ ਡਾਹਲੀ ਨਾਲ ਲੱਗੀਆਂ ਹੋਈਆਂ, ਇਹ ਕੀ ਸੋਹਣੀਆਂ ਕੁਕੜੀਆਂ ਚੰਗੀਆਂ ਲੱਗਦੀਆਂ ਕੱਚੀਆਂ।
ਬਿਰਹਿ ਵਿਛੋੜਾ ਧਣੀ ਸਿਉ।
ਜਦੋਂ ਇਹਨਾਂ ਦਾ ਧਣੀ ਅੱਕ ਦੇ ਨਾਲ ਵਿਛੋੜਾ, ਉਦੋਂ ਇਹ ਬੁੱਢੀਆਂ ਕਹਿੰਦੇ ਮੱਝ ਦੇ ਤਾਂ ਸੈਂਸਿਆ ਕੁੱਤੇ ਆਪਣੇ ਕਹਿੰਦੇ ਬੀਜ ਦੇ ਨਾਲ ਜਿਹੜੇ ਰੂੰ ਹੁੰਦਾ ਹੈ, ਉਹ ਰੂੰ ਨੂੰ ਲੈ ਕੇ ਬੀ ਉੱਡਦੇ ਰਹਿੰਦੇ ਹਨਗੇ।
ਸਹਿ
ਇਹ ਉਹ ਸੈਂਸੇ ਗੰਠ ਹੈ, ਸੈਂਸੇ ਗੰਠਾਂ ਬੁੱਢੀਆਂ ਨੂੰ ਕਹਿੰਦੇ ਉਹ, ਤੇ ਹਜ਼ਾਰਾਂ ਗੰਢਾਂ ਕੁੱਤੇ ਦੇ ਬਣ ਕੇ ਉੱਡਦੇ ਫਿਰਦੇ ਹੈ। ਮਲਵਈਆਂ ਦੀ ਇਹ ਬੋਲੀ ਹੈ। ਸੋ ਹਜ਼ਾਰਾਂ ਗੰਢਾਂ ਹੋ ਕੇ ਉਹ ਉੱਡਦੇ ਰਹਿੰਦੇ ਹਨਗੇ। ਇਸੇ ਪ੍ਰਕਾਰ ਮਹਾਰਾਜ ਚੋਂ ਮੈਂ ਕੀ ਅਰਥ ਸਮਝਾਂ, ਤਾਂ ਮਹਾਰਾਜ ਸਾਹਿਬ ਕਹਿੰਦੇ ਸੁਣੋ,
ਖਖੜੀਆ ਸੁਹਾਵੀਆ
ਖੱਖੜੀਆਂ ਇਹ ਸਾਧ ਸੰਗਤ ਜੀ ਜੀਵ ਰੂਪੀ ਖੱਖੜੀਆਂ ਉਹ ਸੋਭਨੀਕ ਹਨਗੀਆਂ,
ਲਗੜੀਆ ਅਕ ਕੰਠ,
ਜਿਹੜੀਆਂ ਅਕਰੇ ਅਵਿਨਾਸੀ ਪਰਮੇਸ਼ਰ ਦੇ ਕੰਠ ਨਿਸ਼ਚੇ 'ਚ ਲੱਗੀਆਂ ਹੋਈਆਂ। ਉਹ ਜਿੰਦਾਂ ਭਾਈ, ਉਹ ਦੇਹਾਂ, ਉਹ ਜੀਵ ਰੂਪ ਖੱਖੜੀਆਂ ਕੁਕੜੀਆਂ ਸੋਭਨੀਕ ਹਨ,
ਬਿਰਹਿ ਵਿਛੋੜਾ ਧਣੀ ਸਿਉ।
ਜਿਨ੍ਹਾਂ ਦਾ ਧਣੀ ਪਰਮੇਸ਼ਰ ਦੇ ਪ੍ਰੇਮ ਨਾਲੋਂ ਵਿਛੋੜਾ ਸਰੀ ਹੋ ਗਿਆ ਜੀਆਂ ਦਾ।
ਨਾਨਕ ਸਹਸੈ ਗੰਠ,
ਉਹ ਮਹਾਰਾਜ ਕਹਿੰਦੇ ਹਜ਼ਾਰਾਂ ਗੰਢਾਂ ਬਣ ਕੇ ਬਾਸ਼ਨਾ ਦੁਆਰਾ ਜੂਨਾਂ 'ਚ ਭਰਮਦੇ ਫਿਰਦੇ ਰਹਿੰਦੇ ਆ, ਉਹਨਾਂ ਨੂੰ ਕਿਤੇ ਟਿਕਾ ਨਹੀਂ ਹੁੰਦਾ, ਇਹ ਹਾਲਤ ਹੁੰਦੀ ਉਹਨਾਂ ਦੀ ਭਾਈ। ਇਸੇ ਪ੍ਰਕਾਰ ਖੱਖੜੀਆਂ ਬਿਰਤੀਆਂ ਹਨਗੀਆਂ, ਪਰਮਾਣ ਪਰਜੇ ਨਿੰਦਰ ਸਿਮਰਤੀ ਵਿਕਲਪ ਆਦਿਕ ਉਹੀ ਸੋਭਨੀਕ ਹਨ ਜਿਹੜੀਆਂ ਅਕਰੇ ਅਵਿਨਾਸੀ ਦੇ ਕੰਠ ਨਿਸ਼ਚੇ ਵਿੱਚ ਲੱਗੀਆਂ ਹੋਈਆਂ ਹਨ।
ਬਿਰਹਿ ਵਿਛੋੜਾ ਧਣੀ ਸਿਉ।
ਜਿਨ੍ਹਾਂ ਬਿਰਤੀਆਂ ਦਾ ਪ੍ਰੇਮ ਨਾਲੋਂ ਵਿਛੋੜਾ ਵਾਹਿਗੁਰੂ ਨਾਲੋਂ ਹੋ ਗਿਆ ਹੈ, ਉਹ ਸੰਸਿਆਂ ਦੀਆਂ ਗੰਢਾਂ ਪ੍ਰਮਾਣ ਪ੍ਰਮੇਹ ਪਰਜੇ ਨਿੰਦਰਾ ਸਿਮਰਤੀ ਆਦਿਕ ਇਹ ਸੰਸਿਆਂ ਦੀਆਂ ਗੰਢਾਂ ਹੀ ਚੱਕੀ ਫਿਰਦੀਆਂ, ਹਜ਼ਾਰਾਂ ਗੰਢਾਂ ਬਣ ਜਾਂਦੀਆਂ ਉਹ ਬਿਰਤੀਆਂ ਜਿਹੜੀਆਂ ਕਦੇ ਵੇਖਣ 'ਚ ਲੱਗ ਜਾਂਦੀ ਹੈ, ਕਦੇ ਪਿਛਲੇ ਗੱਲਾਂ ਨੂੰ ਚੇਤੇ ਕਰਨ ਲੱਗ ਜਾਂਦੇ ਹੈ, ਕਦੇ ਨੀਂਦ ਆ ਜਾਂਦੀ ਹੈ, ਅਤੇ ਕਦੇ ਇਸੇ ਪ੍ਰਕਾਰ ਵਿਕਲਪ ਉਠਾਉਣ ਲੱਗ ਜਾਂਦੇ।
ਨਾਨਕ ਸਹਸੈ ਗੰਠ।
ਹੁਣ ਹਜ਼ਾਰਾਂ ਗੰਢਾਂ ਬਣ ਜਾਂਦੀਆਂ ਸੰਸਿਆਂ ਦੀਆਂ, ਪ੍ਰਮਾਣ ਪ੍ਰਮੇਹ ਗਤ ਤੇ ਵਿਪਰਜੇ ਆਦਿ ਗੰਢਾਂ ਬਣ ਜਾਂਦੀਆਂ ਉਹਨਾਂ ਦੇ ਅੰਦਰ। ਇਸੇ ਪ੍ਰਕਾਰ
ਖਖੜੀਆ ਸੁਹਾਵੀਆ
ਇਹ ਇੰਦਰੀਆਂ ਰੂਪੀ ਖੱਖੜੀਆਂ ਵੀ ਸੋਭਨੀਕ ਹਨ,
ਲਗੜੀਆ ਅਕ ਕੰਠ,
ਜਿਹੜੀਆਂ ਇੰਦਰੀਆਂ ਅੱਕ ਦੀ ਨਿਆਈ ਸਰੀਰ ਦੇ ਨਾਲ ਲੱਗ ਕੇ ਪਰਮੇਸ਼ਰ ਨੂੰ ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਇਸ ਪ੍ਰਕਾਰ ਅੰਤਰ ਗੁਰ ਰਾਧਨਾ ਜੇਬਾ ਜਪ ਗੁਰ ਨਾਉ, ਕਿਉਂ ਪਰਮੇਸ਼ਰ ਦੇ ਕੰਠ ਪ੍ਰੇਮ ਦੇ ਨਾਲ ਲੱਗੀਆਂ ਹੋਈਆਂ ਹਨ ਜਿਹੜੀਆਂ ਇੰਦਰੀਆਂ, ਉਹ ਸੋਭਨੀਕ ਹਨ।
ਬਿਰਹਿ ਵਿਛੋੜਾ ਧਣੀ ਸਿਉ,
ਜਿਨ੍ਹਾਂ ਦਾ ਧਨੀ ਪਰਮੇਸ਼ਰ ਦੇ ਪ੍ਰੇਮ ਨਾਲੋਂ ਵਿਛੋੜਾ ਹੋ ਗਿਆ ਇੰਦਰੀਆਂ ਦਾ,
ਨਾਨਕ ਸਹਸੈ ਗੰਠ।
ਉਹ ਮਹਾਰਾਜ ਕਹਿੰਦੇ ਸੰਸਿਆਂ ਦੀਆਂ ਗੰਢਾਂ ਹੀ ਹੈ, ਅੱਖਾਂ ਬਗਾਨੇ ਰੂਪ ਨੂੰ ਵੇਖ ਕਰਕੇ ਸੰਸੇ ਕਰਦੀਆਂ ਰਹਿੰਦੀਆਂ, ਕੰਨ ਨਿੰਦਿਆ ਸੁਣ ਕੇ ਵਿਚਾਰ ਕਰਦੇ ਰਹਿੰਦੇ ਹੈ, ਰਸਨਾ ਸਵਾਦਾਂ ਵਿੱਚ ਹੀ ਫਸੀ ਰਹਿੰਦੀ ਹੈ। ਐ ਇੰਦਰੀਆਂ ਸੈਂਕੜੇ ਗੰਢਾਂ ਬਣੀਆਂ ਰਹਿੰਦੀਆਂ ਹਨਗੀਆਂ, ਵੱਖੋ ਵੱਖਰੇ ਲਾਈ ਰੱਖਦੀਆਂ ਨੇ। ਇਸ ਪ੍ਰਕਾਰ ਦੀ ਹਾਲਤ ਹੈ।
ਮਹੱਲਾ ਪੰਜਵਾ।
ਖੱਖੜੀ
ਖਖੜੀਆ ਸੁਹਾਵੀਆ,
ਖੱਖੜੀਆਂ ਬ੍ਰਹਮਾਕਾਰ ਬਿਰਤੀਆਂ ਜਿਹੜੀਆਂ ਬਣੀਆਂ ਉਹ ਸੋਭਨੀਕ ਹਨ।
ਲਗੜੀਆ ਅਕ ਕੰਠ।
ਅਕਰੇ ਵਿਨਾਸ਼ੀ ਦੇ ਕੰਠ ਨਿਸ਼ਚੇ ਦੇ ਵਿੱਚ ਜਿਹਨਾਂ ਦੀਆਂ ਲਾਗੀਆਂ ਹਨ ਬ੍ਰਹਮਾਕਾਰ ਹੋ ਕੇ,
ਬਿਰਹਿ ਵਿਛੋੜਾ ਧਣੀ ਸਿਉ,
ਜਿਨ੍ਹਾਂ ਧਨੀ ਮਾਲਕ ਜੋ ਸਾਰਿਆਂ ਦਾ ਅਧਿਸ਼ਟਾਨ ਸਰੂਪ ਹੈ, ਉਹਦੇ ਪ੍ਰੇਮ ਨਾਲੋਂ ਵਿਛੋੜਾ ਹੋ ਗਿਆ ਹੈ।
ਨਾਨਕ ਸਹਸੈ ਗੰਠ।
ਮਹਾਰਾਜ ਸਾਹਿਬ ਕਹਿੰਦੇ ਉਹ ਤਾਂ ਸੰਸਿਆਂ ਦੀਆਂ ਗੰਢਾਂ ਹੀ ਚੱਕੀ ਫਿਰਦੇ, ਪੱਲੇ ਬੰਨੀ ਫਿਰਦੇ ਹਨ।
ਮਹੱਲਾ ਪੰਜਵਾ। ਸਾਰਿੰਦੇ ਮਰ ਗਏ,
ਵਿਸਾਰਿੰਦੇ ਮਰ ਗਏ, ਜਿਹੜੇ ਵਾਹਿਗੁਰੂ ਨੂੰ ਵਿਸਾਰਿੰਦੇ ਵਿਸਾਰਦੇ ਹੈ, ਉਹ ਤਾਂ ਮਰ ਹੀ ਗਏ ਹੈ। ਫਿਰ ਮਹਾਰਾਜ ਮਰ ਕੇ ਮਰ ਕੇ ਕਿੱਧਰ ਗਏ?
ਮਰ ਭੇ ਮਰ ਭੇ ਨਾ ਸਕਹਿ ਮੂਲ।
ਕਹਿੰਦੇ ਭਾਈ ਮਰ ਗਏ ਤਾਂ ਕਿਹਾ ਹੈ, ਉਹ ਮਰ ਜੀਵਤ ਭਾਵ ਤੋਂ ਮੂਲ ਉੱਕਾ ਹੀ ਨਹੀਂ ਮਰ ਸਕਦੇ, ਮਰ ਕੇ ਜੂਨਾਂ 'ਚ ਗਏ ਹੈ। ਵਾਸਨਾ ਉਹ ਤੇ ਮੁਕਤ ਤਾਂ ਨਹੀਂ ਹੋਏ, ਉਹ ਮਰ ਕੇ ਗਏ ਹੈ ਜਿਹੜੇ, ਉਹ ਜੀਵਤ ਭਾਵ ਤੋਂ ਮਰਨਾ ਉੱਕਾ ਹੀ ਨਹੀਂ ਜਾਣ ਸਕਦੇ ਹਨ, ਮੂਲ ਕਦਾਚਿਤ ਨਹੀਂ ਜਾਣਦੇ।
ਬੇਮੁਖ ਹੋਏ ਬੇਮੁਖ ਹੋਏ RAM ਤੇ,
ਜਿਹੜੇ ਪੁਰਖ ਰਾਮ ਪਰਮੇਸ਼ਰ ਤੋਂ ਭਾਈ ਬੇਮੁਖ ਹੋ ਗਏ ਹਨ,
ਜਿਉ ਤਸਕਰ ਉੱਪਰ ਸੂਲ।
ਉਹ ਤਾਂ ਇਉਂ ਚੋਰ ਸਾਧ ਸੰਗਤ ਜੀ ਸੂਲੀ ਤੇ ਜਿਵੇਂ ਟੰਗਿਆ ਹੁੰਦਾ ਹੈ, ਖੂਨ ਦੇ ਹੁਲਾਰੇ ਨਾਲ ਉਹਦੀਆਂ ਅੱਖਾਂ ਖੁੱਲ ਜਾਂਦੀਆਂ, ਜਦੋਂ ਖੂਨ ਫੇਰ ਥਾਂ ਨੂੰ ਦਬ ਜਾਂਦਾ ਉਦੋਂ ਬੇਹੋਸ਼ ਹੋ ਕੇ ਬੇਸੁਰਤ ਹੋ ਜਾਂਦਾ ਹੈ। ਇਉਂ ਸੂਲੀ ਦੇ ਉੱਤੇ ਜਿਵੇਂ ਚੋਰ ਟੰਗਿਆ ਹੁੰਦਾ, ਇਸ ਪ੍ਰਕਾਰ ਦੀ ਹਾਲਤ ਹੈ। ਉਹ ਕਦੇ ਜਦੋਂ ਪਦਾਰਥ ਮਿਲਦੇ, ਹੁਲਾਰਾ ਜਾਂ ਖੂਨ ਦਾ ਆਉਂਦਾ ਉਦੋਂ ਖੁਸ਼ ਹੋ ਜਾਂਦੇ ਹੈ, ਜਦੋਂ ਪਦਾਰਥ ਮੁੱਕ ਜਾਂਦੇ ਹੈ ਸੋਗ ਪੈ ਜਾਂਦਾ ਹੈ। ਇਉਂ ਸੂਲੀ ਤੇ ਚੜੇ ਰਹਿੰਦੇ ਹੈ ਚੋਰ ਵਾਂਗੂ, ਉਹਨਾਂ ਦੀ ਇਹ ਹਾਲਤ ਹੈ।
ਪੌੜੀ। ਸੁਖ ਨਿਧਾਨ ਪ੍ਰਭ ਏਕ ਹੈ,
ਸੁੱਖਾਂ ਦਾ ਖਜ਼ਾਨਾ ਇੱਕੋ ਅਦਵੈਤ ਰੂਪ ਪਰਮੇਸ਼ਰ। ਚਰਿੱਤਰਾਂ ਦੀ ਕਥਾ ਆਉਂਦੀ ਹੈ। ਉਹ ਕੋਈ ਚੋਰ ਸੀ, ਰਾਣੀ ਉਹਦੇ ਦਰਸ਼ਨ ਕਰਨ ਗਈ ਤੇ ਉਹਦਾ ਬੁਰਾ ਸੰਕਲਪ ਜਾਣ ਕੇ ਰਾਣੀ ਨੇ ਕੋਲੇ ਮੂੰਹ ਕੀਤਾ, ਉਹਦੇ ਨੱਕ ਦੇ ਉੱਤੇ ਦੰਦੀ ਵੱਢਤੀ ਤੇ ਨੱਕ ਉਹਦੇ ਮੂੰਹ 'ਚ ਰਹਿ ਗਿਆ ਚੋਰ ਦੇ, ਤੇ ਰਾਣੀ ਨੱਕ ਵਢਾ ਕੇ ਚਲੇ ਆਈ। ਕਿਸੇ ਨੂੰ ਪੁੱਛਿਆ ਕਿ ਮੈਂ ਨੱਕ ਦੇਵੀ ਦੇ ਚੜਾਇਆ ਆਈ ਹਾਂ, ਕਹਿੰਦੀ ਦੇਵੀ ਦੇ ਚੜਾਇਆ ਆਈ ਹਾਂ ਕਿ ਹੁਣ ਕਿ ਚੋਰ ਦੇ ਮੂੰਹ 'ਚ ਜਾ ਕੇ ਨੱਕ ਮੇਰਾ ਕੱਢ ਲਓ। ਉਹ ਚੋਰ ਦੇ ਮੂੰਹ 'ਚੋਂ ਜਿੱਥੇ ਸੂਲ ਚੜਾਇਆ ਸੀ ਕੱਢ ਕੇ ਲਿਆਂਦਾ। ਇਹੋ ਜਿਹੇ ਚਲਿੱਤਰ ਵੀ ਆਉਂਦੇ ਬੇਅੰਤੀ।
ਸੁਖ ਨਿਧਾਨ ਪ੍ਰਭ ਏਕ ਹੈ।
ਸੁੱਖਾਂ ਦਾ ਨਿਧਾਨ ਖਜ਼ਾਨਾ ਇੱਕ ਵਾਹਿਗੁਰੂ ਹੀ ਹੈ, ਉਹ ਅਵਿਨਾਸੀ ਨਾਸ਼ ਤੋਂ ਰਹਿਤ ਹੈ।
ਅਬਿਨਾਸੀ ਸੁਣਿਆ,
ਸਾਰਿਆਂ ਥਾਂ ਜੋ ਸੁਣਿਆ ਗਿਆ ਹੈ ਵੇਦ ਸ਼ਾਸਤਰਾਂ ਦੁਆਰਾ।
ਜਲ ਥਲ ਮਹੀਅਲ ਪੂਰਿਆ,
ਜਲਾਂ 'ਚ ਵੀ, ਥਲਾਂ 'ਚ ਵੀ, ਪ੍ਰਿਥਵੀ ਵਿੱਚ ਵੀ, ਆਕਾਸ਼ 'ਚ ਵੀ ਸਾਰੇ ਉਹ ਪੂਰਨ ਹੈ।
ਘਟ ਘਟ ਹਰ ਭਣਿਆ।
ਉਹ ਘਟਾਂ ਘਟਾਂ 'ਚ ਵਿਆਪਕ ਹਰੀ ਹੈ। ਸਾਰਿਆਂ ਨੇ ਕਥਨ ਕੀਤਾ ਸੰਤਾਂ ਭਗਤਾਂ ਨੇ।
ਊਚ ਨੀਚ ਸਭ ਇੱਕ ਸਮਾਨ,
ਉੱਚਿਆਂ ਵਿੱਚ ਵੀ ਨੀਵਿਆਂ ਵਿੱਚ ਵੀ ਇੱਕੋ ਜਿਹਾ ਮਹਾਰਾਜ ਸਮਾਨ ਸਮਾਇਆ ਹੋਇਆ ਹੈ ਵਿਆਪਕ।
ਕੀਟ ਹਾਥੀ ਬਣਿਆ।
ਕੀੜਿਆਂ 'ਚ ਵੀ ਹਾਥੀਆਂ ਵਿੱਚ ਵੀ ਇੱਕੋ ਜਿਹਾ ਹੀ ਪਰਮੇਸ਼ਰ ਬਣ ਰਿਹਾ ਹੈ।
ਮੀਤ ਸਖਾ ਸੁਤ ਬੰਧਪੋ,
ਅਤੇ ਕੀੜ ਹਾਥੀ, ਕੀੜੀ ਤੇ ਹਾਥੀ ਦੇ ਵਿੱਚ ਇੱਕੋ ਜਿਹਾ ਚੇਤਨ ਹੈ, ਸਮਾਨ ਆਕਾਸ਼ ਦੀ ਨਿਆਈ ਵਿਆਪਕ।
ਮੀਤ ਸਖਾ ਸੁਤ ਬੰਧਪੋ,
ਮਿੱਤਰਾਂ ਦਾ, ਪੁੱਤਰਾਂ ਦਾ, ਸਖਾਂ ਦਾ, ਬੰਧਪ ਸੰਬੰਧੀ ਆਦਿਕਾਂ ਵਿੱਚ
ਸਭ ਤਿਸ ਦੇ ਜਣਿਆ।
ਸਾਰੇ ਉਸ ਦੇ ਹੀ ਪੈਦਾ ਕੀਤੇ ਹੋਏ ਹਨ ਜਿੰਨੇ ਸੰਬੰਧੀ ਹਨ,
ਤੁਸ ਨਾਨਕ ਦੇਵੈ ਜਿਸ ਨਾਮ,
ਜਿਨ੍ਹਾਂ ਨੂੰ ਇਹਨਾਂ ਸਾਰਿਆਂ ਚੋਂ ਤੁਸ ਪ੍ਰਸੰਨ ਹੋ ਕੇ ਮਹਾਰਾਜ ਸਾਹਿਬ ਗੁਰਾਂ ਦੁਆਰਾ ਨਾਮ ਬਖਸ਼ ਦਿੰਦਾ ਹੈ।
ਤਿਨ ਹਰ ਰੰਗ ਮਣਿਆ।
ਉਹਨਾਂ ਨੂੰ ਸ੍ਰੀ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਰੀ ਦੇ ਆਨੰਦ ਨੂੰ ਮਾਨਣਾ ਕੀਤਾ ਹੈ।
ਸ਼ਲੋਕ ਮਹੱਲਾ ਪੰਜਵਾ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ,
ਮਹਾਰਾਜ ਜੀ ਸੰਤ ਕੌਣ ਹੁੰਦੇ ਹੈ ਤੇ ਪੂਰਨ ਪੁਰਖ ਕੌਣ ਹੁੰਦੇ ਹੈ ਤੇ ਧੰਨਤਾ ਦੇ ਯੋਗ ਕੌਣ ਹੁੰਦੇ ਹੈ? ਤਿੰਨ ਸਵਾਲ ਸਿੰਘਾਂ ਦੇ ਹਨ, ਉਹਨਾਂ ਦਾ ਤਿਹਾਂ ਦਾ ਪ੍ਰਸ਼ਨ ਦਾ ਉੱਤਰ ਮਹਾਰਾਜ ਦਿੰਦੇ ਹਨ।
ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ,
ਹੇ ਭਾਈ, ਜਿਨ੍ਹਾਂ ਨੂੰ ਆਉਂਦੇ ਸਵਾਸ ਨਾਲ ਤੇ ਗਰਾਹੀ ਖਾਂਦਿਆਂ ਹੋਇਆਂ ਗ੍ਰਸਦਿਆਂ ਹੋਇਆਂ ਅੰਦਰ ਨੂੰ ਸਾਹ ਪਰਮੇਸ਼ਰ ਨਹੀਂ ਭੁੱਲਦਾ ਹੈ।
ਹਰ ਨਾਮਾ ਮਨ ਮੰਤ,
ਹਰੀ ਦੇ ਨਾਮਾਂ ਵਿੱਚੋਂ ਮਨ ਸਿਰੋਮਣੀ ਮੰਤਰ ਮੂਲ ਮੰਤਰ ਹੈ, ਜਿਵੇਂ ਸਤਨਾਮ ਮੰਤਰ ਹੈ, ਵਾਹਿਗੁਰੂ ਮੰਤਰ ਹੈ, ਸਿਰੋਮਣੀ ਮੰਤਰ ਜਿਹਨਾਂ ਨੂੰ ਨਹੀਂ ਭੁੱਲਦਾ ਹੈ।
ਧੰਨ ਸੇ ਸੇਈ ਨਾਨਕਾ,
ਧੰਨ ਹਨ ਉਹੋ ਹੀ, ਉਹੋ ਹੀ ਧੰਨਤਾ ਦੇ ਯੋਗ ਹਨ।
ਪੂਰਨ ਸੋਈ ਸੰਤ,
ਅਤੇ ਸੇ ਧੰਨ ਸੇ ਧੰਨ ਉਹ ਸੇਈ ਨਾਨਕਾ ਪੂਰਨ, ਤੇ ਪੂਰਨ ਪੁਰਖ ਵੀ ਉਹ ਹਨ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ ਸੋਈ ਤੇ ਸੰਤ ਵੀ ਉਹਨਾਂ ਦਾ ਨਾਂ।
ਸੋਈ ਸੰਤ।
ਧੰਨਤਾ ਦੇ ਯੋਗ ਵੀ ਤਿੰਨਾਂ ਲੋਕਾਂ 'ਚ ਉਹ ਹੈ, ਤੇ ਪੂਰਨ ਵੀ ਉਹ ਹੀ ਹੈ, ਸੰਤ ਵੀ ਉਹ ਹੀ ਹਨ।
ਮਹੱਲਾ ਪੰਜਵਾ। ਅੱਠੇ ਪਹਿਰ ਭੌਂਦਾ ਫਿਰੈ,
ਜਿਹੜਾ ਭਾਈ ਅੱਠੇ ਪਹਿਰ ਹੈ, ਹਰ ਵਕਤ ਤ੍ਰਿਸ਼ਨਾ ਦਾ ਬੱਧਾ ਹੋਇਆ ਭੌਂਦਾ ਭਟਕਦਾ ਫਿਰਦਾ ਹੈ।
ਖਾਵਣ ਸੰਦੜੈ ਸੂਲ,
ਖਾਣ ਦੇ ਇੱਕ ਦੁੱਖ ਦਾ, ਪੇਟ ਦਾ ਐਸਾ ਦੁੱਖ ਲੱਗਾ ਹੋਇਆ, ਖਾਣ ਦਾ ਹੀ ਪੇਟ ਨਹੀਂ ਭਰਦਾ, ਸੂਲੀ ਤੇ ਚੜਿਆ ਰਹਿੰਦਾ, ਹਰ ਵਕਤ ਸੂਲ ਦੁੱਖ ਹੀ ਲੱਗਾ ਰਹਿੰਦਾ ਖਾਣ ਪੀਣ ਦਾ।
ਦੋਜਕ ਪਾਉਂਦਾ ਕਿਉ ਰਹੈ,
ਉਹ ਨਰਕ 'ਚ ਪਾਉਂਦਾ ਕਿਵੇਂ ਰਹਿ ਸਕਦਾ ਹੈ?
ਜਾਂ ਚਿਤ ਨਾ ਹੋਏ ਰਸੂਲ।
ਜਦੋਂ ਚਿੱਤ ਵਿੱਚ ਰਸੂਲ ਨਾ ਆਵੇ, ਪੈਗੰਬਰ ਦਾ ਰਸੂਲ ਨਾ ਆਉਂਦਾ, ਭੇਜੇ ਦਾ, ਜਿਸ ਤਰ੍ਹਾਂ ਮੁਹੰਮਦ ਰਸੂਲ ਲਿੱਲਾਹ, ਮੁਹੰਮਦ ਜਿਹੜਾ ਰਸੂਲ ਭੇਜਿਆ ਹੋਇਆ ਅੱਲਾ ਦਾ ਹੈ। ਇਸ ਪ੍ਰਕਾਰ ਭੇਜੇ ਹੋਏ ਸੁਣੀ ਪੁਕਾਰ ਦਤਾਰ ਪ੍ਰਭ ਗੁਰੂ ਨਾਨਕ ਜਗ ਮਾਹਿ ਪਠਾਇਆ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਰਸੂਲ ਪੈਗੰਬਰ ਹਨ, ਜਿਨ੍ਹਾਂ ਦੇ ਚਿੱਤ ਵਿੱਚ ਸੱਚੇ ਪਾਤਸ਼ਾਹ ਗੁਰੂ ਨਹੀਂ ਹਨਗੇ ਵਸੇ ਹੋਏ, ਉਹ ਨਰਕ 'ਚ ਪੈਂਦੇ ਬਚ ਨਹੀਂ ਸਕਦੇ। ਨਰਕ 'ਚ ਉਹਨਾਂ ਨੂੰ ਪੈਣਾ ਪਵੇਗਾ ਜ਼ਰੂਰ। ਰਸੂਲ ਰਸਾਂ ਦਾ ਊਲ ਜਿਹੜਾ ਘਰ ਹੈ, ਰਸਾਂ ਦਾ ਘਰ ਜੋ ਪਰਮੇਸ਼ਰ ਹੈ, ਜਿਨ੍ਹਾਂ ਦੇ ਚਿੱਤ ਵਿੱਚ ਨਹੀਂ ਜਦੋਂ ਹੁੰਦਾ ਕਿ ਉਹ ਕਿਸੇ ਪ੍ਰਕਾਰ ਨਰਕ ਚੋਂ ਪੈਣੋਂ ਨਹੀਂ ਬਚ ਸਕਦੇ। ਰਸੂਲ ਨਾਮ ਜੇ ਪਰਮੇਸ਼ਰ ਚੇਤੇ ਰਸੂਲ ਮੁਹੰਮਦ ਦੇ ਵੀ ਨਾ ਨਾ ਚੇਤੇ ਹੋਵੇ ਤਾਂ ਵੀ ਨਰਕ ਚੋਂ ਪਾਉਣ ਤੋਂ ਬਚ ਨਹੀਂ ਸਕਦਾ। ਕਈ ਰਾਮ ਕ੍ਰਿਸ਼ਨ ਰਸੂਲ ਬਿਨ ਭਗਤ ਕੋ ਨਾ ਕਬੂਲ। ਦਸਮ ਪਾਤਸ਼ਾਹ ਦੀ ਉਗਾਹੀ ਹੈ।
ਪੌੜੀ। ਤਿਸੈ ਸਰੇਵ ਪ੍ਰਾਣੀ ਹੋ,
ਹੇ ਪ੍ਰਾਣੋ ਧਾਰੀ ਜੀਵੋ, ਉਸ ਪਰਮੇਸ਼ਰ ਦਾ ਸੇਵਨ ਕਰੋ
ਜਿਸ ਦਾ ਨਾਉ ਪੱਲੇ,
ਜਿਸ ਗੁਰੂ ਦੇ ਪੱਲੇ ਵਿੱਚੋਂ, ਸ਼ਰਨ ਵਿੱਚੋਂ ਨਾਮ ਪ੍ਰਾਪਤ ਹੁੰਦਾ ਹੈ। ਜਿਨ੍ਹਾਂ ਮਹਾਤਮਾ ਦੇ ਪੱਲੇ ਅੰਤःਕਰਨ ਦੇ ਅੰਦਰ ਪਰਮੇਸ਼ਰ ਦਾ ਨਾਮ ਹੈ,
ਐਥੈ ਰਹੋ ਸੁਹੇਲਿਆ,
ਉਸ ਪਰਮੇਸ਼ਰ ਨੂੰ ਸੇਵਨਾ ਕਰੋ। ਹੇ ਭਰਾਵੋ, ਜਿਹਦੇ ਪੱਲੇ 'ਚ ਨਾਮ ਮਹਾਰਾਜ ਦਾ ਹੈ ਉਹ ਸੇਵਨ ਕਰਦੇ ਆ ਮਹਾਰਾਜ ਨੂੰ, ਬਾਕੀ ਸਭ ਖਾਲੀ ਹਨ।
ਐਥੈ
ਜਿਨ੍ਹਾਂ ਸੰਤਾਂ ਦੇ ਗੁਰਾਂ ਦੇ ਪੱਲੇ ਦੇ ਵਿੱਚ ਨਾਮ ਹੈ,
ਐਥੈ ਰਹੋ ਸੁਹੇਲਿਆ,
ਐਸ ਲੋਕ ਜੀ ਤੁਸੀਂ ਸੁਖੀ ਰਹੋਗੇ।
ਅੱਗੇ ਨਾਲ ਚੱਲੈ,
ਅੱਗੇ ਪਰਲੋਕ ਵੀ ਭਾਈ ਨਾਲ ਚੱਲੇਗਾ ਤੁਹਾਡੇ।
ਘਰ ਬੰਧੂ ਸਚ ਧਰਮ ਕਾ,
ਹੇ ਪ੍ਰੇਮੀਓ, ਜੇ ਘਰ ਬੰਨਣਾ ਤਾਂ ਸੱਚ ਵਾਲਾ ਤੇ ਧਰਮ ਵਾਲਾ ਘਰ ਬੰਨੋ, ਘਰ ਜਿਹੜਾ ਲੋਕ ਪਰਲੋਕ ਦੇ ਵਿੱਚ ਸੁੱਖ ਹੋਵੇ ਤੁਹਾਨੂੰ।
ਗੱਡ ਥੰਮ ਅਹੱਲੈ।
ਧਰਮ ਦਾ ਘਰ ਬੰਨਣ ਵਾਸਤੇ ਗੜ ਥੰਮ ਅਹੱਲ ਹੈ। ਸੱਚਾ ਘਰ ਬੰਨਣ ਵਾਸਤੇ ਧਰਮ ਰੂਪੀ ਥੰਮ ਗੱਡੋ ਜਿਹੜੇ ਅਹੱਲ ਹਨ, ਕਦੇ ਹਿੱਲਣ ਨਾ, ਇੱਕ ਰਸ ਰਹਿਣ ਵਾਲੇ। ਪੂਰਾ ਧਰਮ ਧਾਰਨ ਕਰੋ। ਧਰਮੀ ਹੋ ਕਰਕੇ ਜਿਹੜਾ ਪਰਮੇਸ਼ਰ ਦੇ ਵਿੱਚ ਸਥਿਤ ਹੋਣਾ ਹੈ, ਇਹ ਸੱਚਾ ਘਰ ਬੰਨਣਾ ਕਰੋ। ਅਹੱਲ ਧਰਮ ਰੂਪੀ ਧਰਮ, ਜਿਵੇਂ ਪੰਜਾਂ ਪਿਆਰਿਆਂ ਨੇ ਸੀਸ ਦਿੱਤੇ ਸਨ ਧਰਮ ਵਾਸਤੇ, ਜਿਵੇਂ ਚੌਹਾਂ ਸਾਹਿਬਜ਼ਾਦਿਆਂ ਨੇ ਕੁਰਬਾਨੀ ਕੀਤੀ। ਫਤਿਹ ਸਿੰਘ ਸਾਹਿਬ ਜੀ ਸੱਤ ਸਾਲ ਦੀ ਉਮਰ ਦੇ ਸੀ, ਇਹ ਸਾਡੇ ਕੇਸਾਂ ਦੇ ਦਾੜੇ ਦੀ ਲਾਜ ਰੱਖਣ ਵਾਸਤੇ ਨਿਵਾਂ ਵਿੱਚ ਆਪਣੇ ਆਪ ਨੂੰ ਚਿਣਾ ਲਿਆ ਅਤੇ ਇਹ ਸਿੱਖੀ ਧਰਮ ਨੂੰ ਲਾਜ ਨਹੀਂ ਲੱਗਣ ਦਿੱਤੀ ਗੁਰੂ ਕਲਗੀਧਰ ਦੇ ਲਾਡਲਿਆਂ ਨੇ। ਕੀ ਉਮਰ ਸੀ ਸੱਤ ਸਾਲ ਦੀ ਜਾਂ ਨੌ ਸਾਲ ਦੀ ਬਾਬਾ ਜੋਰਾਵਰ ਸਿੰਘ ਦੀ ਉਮਰ ਸੀ। ਏਡਾ ਏਡੀ ਕੁਰਬਾਨੀ ਕੀਤੀ ਸਾਹਿਬਜ਼ਾਦਿਆਂ ਨੇ। ਇਸ ਪ੍ਰਕਾਰ ਇਹ ਧਰਮ ਦੇ ਅਹੱਲ ਧਰਮ ਹੈ, ਸਦਾ ਦੁਨੀਆ 'ਚ ਕਾਇਮ ਹੈ ਉਹਨਾਂ ਦਾ ਨਾਮ, ਸਦਾ ਉਹ ਜਿਉਂਦੇ ਹਨ ਐਸੇ ਜਿਹੜੇ ਕੁਰਬਾਨੀ ਕਰਨ ਵਾਲੇ ਹਨ। ਇਹ ਧਰਮ ਦੇ ਥੰਮ ਨਾ ਹੱਲਣ ਵਾਲੇ ਗੱਡੋ ਤੇ ਸੱਚ ਸਰੂਪ ਦੀ ਪ੍ਰਾਪਤੀ ਰੂਪੇ ਘਰ ਸੱਚਾ ਬੰਨਣਾ ਕਰੋ।
ਓਟ ਲੈ ਹੋ ਨਾਰਾਇਣ,
ਨਾਰਾਇਣ ਪਰਮੇਸ਼ਰ ਦੇ ਨਾਮ ਦੀ ਓਟ ਲਓ ਹਿਰਦੇ ਵਿੱਚ।
ਦੀਨ ਦੁਨੀਆ ਝੱਲੈ।
ਦੀਨ ਦੁਨੀਆ ਤੁਹਾਨੂੰ ਫੇਰ ਦੀਨ ਪਰਲੋਕ 'ਚ ਵੀ, ਦੁਨੀਆ 'ਚ ਵੀ ਤੁਸੀਂ ਝੱਲੇ ਜਾਓਗੇ, ਝੱਲ ਆਸਰਾ ਬਣ ਜਾਓਗੇ ਲੋਕ ਪਰਲੋਕ ਦਾ। ਲੋਕ ਪਰਲੋਕ ਦੇ ਵਿੱਚ ਤੁਹਾਡਾ ਆਸਰਾ ਬਣ ਜਾਏਗਾ ਜੇ ਸੱਚੇ ਪਾਤਸ਼ਾਹ ਦੇ ਨਾਮ ਦੀ ਓਟ ਲਓਗੇ। ਲੋਕ ਪਰਲੋਕ ਦੇ ਵਿੱਚ ਕਿਉਂ ਤੁਸੀਂ ਭਾਈ ਦੀਨ ਧਰਮ ਵੱਲੋਂ ਦੁਨੀਆ ਵਿੱਚ ਲੱਗ ਕੇ ਝੱਲੇ ਕਮਲੇ ਕਿਉਂ ਹੋਏ ਫਿਰਦੇ ਹੋ? ਦੀਨ ਦੁਨੀਆ ਦਾ ਆਸਰਾ ਪਰਮੇਸ਼ਰ ਦੇ ਨਾਮ ਹੈ, ਉਹਦੀ ਓਟ ਲੈ ਲਓ।
ਨਾਨਕ ਪਕੜੇ ਚਰਨ ਹਰ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਹ ਹਰੀ ਦੇ ਭਾਈ ਚਰਨਾਂ ਨੂੰ ਪਕੜਨਾ ਕੀਤਾ, ਓਟ ਲਈ ਹੈ।
ਤਿਸ ਦਰਗਹਿ ਮੱਲੈ।
ਉਹਦੀ ਦਰਗਾਹ ਦੇ ਮੱਲ ਪਹਿਲਵਾਨ ਹੋ ਗਏ ਹਾਂ ਅਸੀਂ। ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ। ਹਉ ਗੁਸਾਨੀ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰਮਿਲ ਉੱਚ ਦਮਾਲੜਾ। ਇਸ ਪ੍ਰਕਾਰ ਮੱਲ ਹੋਏ ਆ, ਕਾਮ ਕ੍ਰੋਧ ਆਦਿਕਾਂ ਨੂੰ ਮਲ ਦਿੱਤਾ ਹੈ। ਇਸ ਦਰਗਾਹ ਦਰ ਅੰਤଃਕਰਨ ਰੂਪੀ ਗਏ ਜਗ੍ਹਾ ਦੇ ਵਿੱਚੋਂ ਕਾਮ ਕ੍ਰੋਧ ਆਦਿਕ ਆਸਰੀ ਸੰਪਦਾ ਨੂੰ ਦਲ ਮਲ ਦਿੱਤਾ ਹੈ। ਇਉਂ ਦਰਗਾਹ ਦੇ ਮੱਲ ਪਹਿਲਵਾਨ ਹੋ ਗਏ ਤੁਰੀਆਬਾਦ ਰੂਪੀ ਦਰਗਾਹ ਦੇ, ਉਸ ਦੀ ਸੱਚਖੰਡ ਦੀ ਦਰਗਾਹ ਦੇ। ਇਸ ਪ੍ਰਕਾਰ ਅਸੀਂ ਮੱਲ ਲਿਆ ਉਸ ਦੀ ਦਰਗਾਹ ਨੂੰ, ਉਹਦੇ ਚ ਸਥਿਤ ਹੋ ਗਏ ਹੈ। ਐਸੀ ਮਹਾਰਾਜ ਸਾਹਿਬ ਨੇ ਕਿਰਪਾ ਕੀਤੀ ਹੈ, ਹਰੀ ਦੇ ਚਰਨਾਂ ਦੇ ਪਕੜਨ ਦੀ ਓਟ ਦਾ ਫਲ ਮਿਲਿਆ।
ਓਟ ਲੈ ਹੋ ਨਾਰਾਇਣ, ਦੀਨ ਦੁਨੀਆ ਝੱਲੈ। ਨਾਨਕ ਪਕੜੇ ਚਰਨ ਹਰ, ਤਿਸ ਦਰਗਹਿ ਮੱਲੈ।
ਨਾਨਕ ਪਕੜੇ ਚਰਨ ਹਰ, ਤਿਸ ਦਰਗਹਿ ਮੱਲੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।